ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਭਦੌੜ ਦੇ ਵੀ ਨੇੜ ਆ ਦੱਸੋ ਤੇ ਨਿਹਾਲ ਸਿੰਘ ਵਾਲਾ ਵੀ ਇੱਥੇ ਨੇੜ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾਉਣ ਲੱਗੇ ਆ, ਬਾਈ ਕੋਲੋਂ ਬਹੁਤ ਸਾਰੀਆਂ ਵੀਡੀਓ ਬਣਾਈਆਂ ਹੁਣ ਤੱਕ ਤੇ ਹਮੇਸ਼ਾ ਚੰਗੀਆਂ ਸੋਹਣੀਆਂ ਗਾਵਾਂ ਇੱਥੇ ਵੇਖਣ ਨੂੰ ਮਿਲਦੀਆਂ। ਅੱਜ ਫੇਰ ਨਗ ਤਾਂ ਟੋਟਲ 7 ਹੈ, ਇੱਕ ਵਾਰ ਤੁਸੀਂ 6 ਗਾਵਾਂ ਦੇਖ ਲਓ, ਜਿਹਦੇ ਚੋਂ ਦੋ ਇੱਧਰਲੀਆਂ ਸੂਈਆਂ ਸਵਾਈਆਂ ਤੇ ਇੱਕ ਇਹ ਗਾਂ ਸੂਣ ਦੀਆਂ ਤਿਆਰੀਆਂ 'ਚ ਵੈੜ, ਡਿਟੇਲ ਬਾਈ ਦੱਸ ਦੂਗਾ। ਦੋ ਹੋਰ ਗੱਭਣ ਖੜੀਆਂ ਤੇ ਇੱਕ ਹੋਰ ਇੱਧਰਲੇ ਪਾਸੇ ਵੈੜ ਤਾਜੀ ਸੂਈ ਵੀ ਹੈ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਸੋ ਨਗ 6 ਇੱਕ ਵਾਰ ਦੇਖੋ, ਲਾਸਟ ਉੱਤੇ ਸੱਤਵੀਂ ਵੈੜ ਵੀ ਤੁਹਾਨੂੰ ਦਿਖਾ ਦਿਆਂਗੇ। ਸੋ ਪਸ਼ੂ ਜਿਹੜਾ ਮਰਜ਼ੀ ਖਰੀਦਿਓ, ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲੂਗਾ, ਆ ਕੇ ਦੇਖਣਾ ਤੁਹਾਡਾ ਹੱਕ ਹੈ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਸ਼ੁਰੂਆਤ ਦੋਸਤੋ। ਸੂਈਆਂ ਸਵਾਈਆਂ ਵੈੜਾਂ ਜਿਹੜੀਆਂ ਉਹ ਤੁਹਾਨੂੰ ਦਿਖਾਵਾਂਗੇ। ਪਰਲੇ ਪਾਸੇ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ, ਉਸ ਤੋਂ ਬਾਅਦ 'ਚ ਇਹ ਇੱਕ ਇੱਕ ਕਰਕੇ ਸਾਰੀਆਂ ਗਾਵਾਂ ਤੁਹਾਨੂੰ ਦਿਖਾ ਦੇਣੀ। ਕਾਲੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, 6 ਨਗ ਇੱਥੇ ਬੱਧੇ ਵੇ ਆ, ਸੱਤਵੀਂ ਆਪਾਂ ਲਾਸਟ ਤੇ ਦਿਖਾ ਪਹਿਲੇ ਨੰਬਰ ਵਾਲੀ ਤੋਂ ਸ਼ੁਰੂਆਤ ਕਰਦੇ ਹਾਂ।
ਜੀ ਬਾਈ ਜੀ। ਜਗਜੀਤ ਵੀਰੇ, ਉਹੀ ਵੱਛੀ ਆ ਜਿਹੜੀ ਆਪਾਂ ਪਹਿਲਾਂ ਤਿੰਨਾਂ 'ਚ ਬਣਾਈ ਸੀ, ਦੂਜੀਆਂ ਵੇਚਤੀਆਂ ਦੋ ਤੇ ਇਹ ਰਹਿ ਗਈ ਸੀ।
ਠੀਕ ਹੈ।
ਇਹਦੇ ਥੱਲੇ ਹੁਣ ਅੱਜ ਚੌਥਾ ਜਾਂ ਪੰਜਵਾਂ ਦਿਨ ਹੋਊ, 20-21 ਕਿਲੋ ਦੁੱਧ ਬੰਦਾ ਚੋਲ ਕੇ ਲੈ ਜੇ।
ਠੀਕ ਹੈ।
ਉਹਦੇ ਦੀ ਤੇ ਅੱਜ ਦੀ ਇਹਦੀ ਬਾਈ ਬਣਾਵਟ ਦੇਖ ਲਓ।
ਠੀਕ ਹੈ।
ਅਜੇ ਜਦੋਂ 40 ਦਿਨ ਹੋਣੇ ਜਗਜੀਤ ਵੀਰੇ ਨੂੰ, ਉਦੋਂ ਇਹਨੇ ਦੱਸਣਾ। ਹੁਣ ਅਡਰ ਦੀ ਕੁਆਲਿਟੀ ਦੇਖੋ ਤੁਸੀਂ, ਅੱਗੇ ਨੂੰ ਕਿੰਨਾ ਖੁੱਲ ਗਿਆ ਤੇ ਪਿੱਛੇ ਨੂੰ ਡਿਜ਼ਾਈਨ।
ਸਹੀ ਰੇਟ ਇਹਦਾ ਕੀ ਰਹਿਣਾ ਬਾਈ?
ਰੇਟ ਇਹਦਾ ਜਗਜੀਤ ਵੀਰੇ 1,40,000 ਰੁਪਏ ਦੀ ਵੱਛੀ ਦੇ ਦਾ।
ਦੰਦੋਂ ਕਿਵੇਂ ਸੀ ਇਹ?
ਇਹ ਦੁੱਗ ਦੇ ਦੰਦ ਚੱਕਦੀ ਆ ਬਾਈ।
ਤੋਰ ਕੇ ਬਈ ਦੰਦ ਵੈੜ।
ਆ ਪੁੱਤ ਇੱਕ ਜਣਾ। ਉਹ ਵੱਛੀ ਦੀਆਂ ਲੱਤਾਂ ਖਿੱਚੋ ਸਿੱਧੀ ਕਰਕੇ।
ਬੱਚਾ ਦੋਸਤੋ ਇਹਦੇ ਨਾਲ ਮੇਲ ਕਾਫ ਹੈ, ਇਹ ਤਾਜੀ ਸੂਈ ਵੀ ਹੈ। ਪਿਛਲੀ ਵੀਡੀਓ 'ਚ ਦਿਖਾਈ ਸੀਗੀ, ਦੋ ਵੈੜਾਂ ਬਿਲਕੁਲ ਇੱਕੋ ਜਿਹੀਆਂ ਹੀ ਸੀਗੀਆਂ, ਉਹਨਾਂ ਦੇ ਵਿੱਚੋਂ ਇਹ ਵੈੜ ਹਜੇ ਵਿਕਰੀ ਦੇ ਵਿੱਚ ਇਸ ਟਾਈਮ ਅਵੇਲੇਬਲ ਹੈ। 1,40,000 ਇਹਦੀ ਡਿਮਾਂਡ ਹੈ। ਚੰਗਾ ਹਵਾਨਾ ਹੈ, ਅੱਗੋਂ ਪਿੱਛੋਂ ਤੁਸੀਂ ਦੇਖੋ ਸੋਹਣਾ ਢਾਂਚਾ ਹੈ। ਮੈਂ ਪਿਛਲੀ ਵੀਡੀਓ 'ਚ ਵੀ ਜ਼ਿਕਰ ਕੀਤਾ ਸੀ, ਜੇ ਕੋਈ ਵੀਰ ਨੇ ਨਵਾਂ ਫਾਰਮ ਸ਼ੁਰੂ ਕੀਤਾ, ਨਰੋਈ ਵੈੜ ਹੈ, ਭਾਵੇਂ 10 ਸੂਏ ਲੈ ਲਓ, ਇੱਦਾਂ ਦੀਆਂ ਵੈੜਾਂ ਜਿਹੜੀਆਂ ਉਹ ਬੁੱਢੀਆਂ ਨਹੀਂ ਹੁੰਦੀਆਂ, ਕਿਉਂਕਿ ਕੱਦ ਕਾਠ ਇਹਦਾ ਠੀਕ ਹੈ। ਮੋੜ ਲਾ ਬਾਈ ਵਾਪਸ। ਸੋ ਇਹ ਪਹਿਲਣ ਵੈੜ ਦੱਸੋ, ਹਵਾਨਾ ਦੇਖੋ ਕਰਮ ਵਾਲੀ ਦਾ, ਇਸ ਟਾਈਮ ਤਿਆਰੀ ਦੇ ਵਿੱਚ ਤੁਹਾਨੂੰ ਦਿਸਦਾ ਹੋਣਾ। ਸੋ ਦੋ ਦੰਦ ਵੈੜ ਪਹਿਲਣ, ਚੰਗੀ ਲੱਗੇ ਤਾਂ ਕੰਟੈਕਟ ਕਰਿਓ, 1,40,000 ਰੇਟ। ਸੋ ਇਹ ਪਹਿਲੇ ਨੰਬਰ ਤੇ, ਦੋ ਨੰਬਰ ਤੇ ਜਿਹੜੀ ਕਾਲੇ ਪਈ
ਜਗਜੀਤ ਵੀਰੇ ਦੂਜਾ ਸੂਆ ਵੈੜ ਆ। ਅੱਜ ਇਹਨੂੰ ਖਾਲੀ ਹੁੰਦਿਆਂ ਇਹਦੇ ਕੋਲੇ 30 ਕਿਲੋ ਤੋਂ ਪਲੱਸ ਦੁੱਧ ਬੰਦਾ ਕੰਡਾ ਲਿਆਵੇ।
ਠੀਕ ਹੈ।
ਤੀਜਾ ਡੰਗ ਆ, ਵੱਛੀ ਨੂੰ ਇਹਨੇ ਜਨਮ ਦਿੱਤਾ, ਚਾਰ ਦੰਦ ਦਾ, ਇੱਕ ਛਿੱਗ ਦਾ ਉਠਾਇਆ।
ਠੀਕ ਹੈ।
45 ਕਿਲੋ ਦੁੱਧ ਦਊਗੀ ਵੱਛੀ, ਰਾਜੀ ਬਾਜੀ, ਪ੍ਰਮਾਤਮਾ ਇਹਨੂੰ ਤੰਦਰੁਸਤੀ ਰੱਖੇ। ਕੀਮਤ ਵੀਰੇ ਮੁੱਲ ਜਿਹੜਾ ਮਰਜ਼ੀ ਕਰ ਲਈਏ, 2,05,000 ਰੁਪਏ ਦੀ ਵੱਛੀ ਜੱਸ ਨੂੰ ਦੇ ਦਾਂ।
ਠੀਕ ਹੈ, ਖੋਲ। ਸੋ ਦੋਸਤੋ ਇਹ ਤਾਜੀ ਸੂਈ ਵੀ ਦੂਜਾ ਸੂਆ, 30 ਕਿਲੋ ਦੁੱਧ ਕੋਈ ਵੀ ਭਰਾ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਸਕਦਾ। ਹਵਾਨਾ ਦੇਖੋ ਕਰਮ ਵਾਲੀ ਦਾ, ਇਹਦਾ ਵੀ ਕੱਦ ਕਾਠ ਚੰਗਾ।
ਇਹਦੇ ਨਾਲ ਬੱਚਾ ਫੀਮੇਲ ਕਾਫ ਆ, ਵੱਛੀ ਨੂੰ ਇਹਨੇ ਜਨਮ ਦਿੱਤਾ। ਚੰਗੀ ਅਗਾੜੀ, ਪਛਾਣ ਨੂੰ ਹਵਾਨਾ ਦੇਖੋ, ਖੁੱਚਾਂ ਤੋਂ ਉੱਤੇ ਹੈ। ਘੁਮਾਈ ਬਈ ਅੱਗੋਂ। ਸੋ 2 ਨੰਬਰ ਦੇ ਉੱਤੇ ਦੇਖੋ ਤੁਸੀਂ ਇਹ ਸੂਈ ਸਵਾਈ ਵੈੜ। ਰੇਟ
ਸਾਰਾ 45 ਕਿਲੋ ਦੁੱਧ ਦੇਣਾ ਜਗਜੀਤ ਵੀਰੇ ਨੇ, ਕੁਆਲਿਟੀ ਵਾਈਜ਼ ਜਿਹੜਾ ਵੀ ਭਰਾ ਲੈ ਗਿਆ ਯਾਦ ਕਰੂਗਾ ਬੰਦਾ ਵੀ ਠੀਕ ਆ ਜਾਨਵਰ ਲਿਆ ਆਪਾਂ।
ਸਹੀ।
ਚੱਲ ਬੇਟਾ ਓਏ
ਸੋ ਇਹ 2 ਨੰਬਰ ਦੇ ਉੱਤੇ ਤੁਸੀਂ ਦੇਖੋ,
ਆ ਜਾ ਮੇਰਾ ਪੁੱਤ।
ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ ਕਰਮ ਵਾਲੀ ਦਾ।
ਹੁਣ ਤੁਸੀਂ ਅਡਰ ਦੀ ਡਿਜ਼ਾਈਨਿੰਗ ਦੇਖੋ ਇਹਦੀ ਕਿੱਦਾਂ ਦੀ ਲੱਗੀ ਵੀ ਹੈ।
ਸਹੀ ਹੈ, ਬਹੁਤ ਚੰਗਾ ਹਵਾਨਾ। ਦੱਸੋ ਅੱਗੋਂ ਪਿੱਛੋਂ ਦੇਖੋ ਤੁਸੀਂ, ਚੌਰਸ ਬਿਲਕੁਲ। ਸੋ ਇਹ ਸੂਈਆਂ ਵੀਆਂ ਦੋ ਦਿਖਾਤੀਆਂ, ਇੱਕ ਗੱਭਣ ਦਿਖਾਉਣੇ ਆ ਤੁਹਾਨੂੰ। ਸੂਣ ਦੀ ਤਾਂ ਤਿਆਰੀ ਲੱਗਦੀ ਹੈ ਇਹਦੀ। ਕਾਲੇ ਬਾਈ ਕਿੰਨਵਾਂ ਸੂਆ ਸੂਣ ਲੱਗੀ ਹੈ?
ਡੌਗ ਦੇ ਦੰਦ ਜਗਜੀਤ ਵੀਰੇ ਕੱਢਦੀ ਆ, ਇਹ ਅੱਜ ਦੇ ਲਾਟ ਦੀ ਸਭ ਤੋਂ ਬੈਸਟ ਤੇ ਛੇਤੀ ਆਉਂਦੀ ਨਹੀਂ ਇਦਾਂ ਦੀ।
ਸਹੀ।
ਇਹੋ ਜਿਹਾ ਜਾਨਵਰ ਆ, ਜਿਹੋ ਜਿਹਾ ਫੋਰਨ ਚ ਅਡਰ ਦੇਖ ਲਿਆ ਤੇ ਜਿਹੋ ਜਿਹਾ ਇਹ 'ਚ ਦੇਖ ਲਿਆ।
ਸਹੀ।
ਅਗਲਾ ਕਹਿ ਤਾਂ ਹੁਣ ਹਰੇਕ ਦਿੰਦਾ ਬਾਈ, ਅਗਲਾ ਕਹਿੰਦਾ 2 ਲੱਖ ਮੰਗ ਲਿਆ, 3 ਲੱਖ ਮੰਗ ਲਿਆ, ਫਿਰ ਹੁਣ ਅਗਲਾ ਜਿੱਥੋਂ ਲੈ ਕੇ ਆਉਂਦਾ ਉਹਨਾਂ ਨੂੰ ਵੀ ਪਤਾ। ਤੇ ਹੁਣ ਇਹੋ ਜਿਹੀਆਂ ਚੀਜ਼ਾਂ ਦੇ ਦਾ ਹੁੰਦਾ ਜਿੱਥੇ ਮੁੱਲ ਅਗਲੇ ਨੂੰ ਵੀ ਪਤਾ ਬਾਈ ਪੈਸੇ ਲਾ ਕੇ ਹੀ ਆਉਣੀ ਆ।
ਸਹੀ ਹੈ।
ਹੁਣ ਇਹ ਜਿੱਥੇ ਜਾਵੜੀ ਬਾਈ ਅਗਲੇ ਦੀ ਚਲੋ ਪੇਮੈਂਟ ਤਾਂ ਇਨਵੈਸਟ ਹੋਣੀ ਆ, ਪੀੜ੍ਹੀ ਸੁਧਾਰ ਦੂ।
ਸਹੀ ਗੱਲ।
ਐਦਾਂ ਦਾ ਜਾਨਵਰ ਆ, ਸੈਕਸਡ ਸੀਮਨ ਹੈ, ਪ੍ਰੈਗਨੈਂਟ ਆ, ਇਹ ਹੁਣ ਦੇ ਦੇ ਬੱਚਾ ਘੰਟੇ ਨੂੰ ਦੇ ਦੇ, ਟਾਈਮ ਇਹਦਾ ਪੂਰਾ ਵਾ।
ਸਹੀ।
ਰੱਬ ਤੋਂ ਡਰ ਕੇ ਆਣਾ ਬਾਈ, ਚੰਗੀ ਮੈਨੇਜਮੈਂਟ 'ਚ ਚਲੀ ਜਾਵੇ, ਪਹਿਲਾਂ 45 ਤੋਂ ਪਲੱਸ ਦੁੱਧ ਦੇ ਦੂ।
ਰੇਟ ਇਹਦਾ ਕੀ ਰਹਿਣਾ?
ਰੇਟ ਇਹਦਾ ਜਗਜੀਤ ਵੀਰੇ ਵੱਡਾ ਮੁੱਲ ਆ, ਫੋਨ ਤੇ ਕਰਾਂ।
ਖੋਲੀ ਬਾਈ। ਦੋਸਤੋ ਬੜੀ ਚੰਗੀ ਤਿਆਰ ਹੋਈ ਵੀ ਵੈੜ, ਇਹ ਤਾਂ ਗੱਭਣ ਹੈ, ਸੂਣ ਦੀਆਂ ਤਿਆਰੀਆਂ ਲੱਗਦੀਆਂ, ਦੋਂਦ ਵਾਲੇ ਦੰਦ ਚੱਕਦੀ ਹੈ। ਕੱਲਾ ਹਵਾਨਾ ਨਹੀਂ, ਨਾਲ ਤੁਸੀਂ ਇਹਦਾ ਜਿਹੜਾ ਡਿਜ਼ਾਈਨ ਪ੍ਰਮਾਤਮਾ ਵੱਲੋਂ ਪ੍ਰਿੰਟ ਇਹਨੂੰ ਦਿੱਤਾ ਹੈ, ਕਾਲੇ ਸਪੌਟ ਜਿਹੜੇ ਵਾਈਟ ਰੰਗ ਦੇ ਵਿੱਚ ਹੈ, ਉਹ ਵੀ ਇਹਨੂੰ ਵੱਖਰਾ ਬਣਾਉਂਦੇ ਆ। ਸੋ ਬੜੀ ਸੋਹਣੀ ਵੈੜ ਹੈ ਤੇ ਹਵਾਨਾ ਸਿਰੇ ਤੱਕ ਹੀ ਲਾਈ ਬੈਠੀ ਹੈ ਕਰਮਾਂ ਵਾਲੀ, ਇੰਨਾ ਫਿਕਸ ਹਵਾਨਾ।
4 ਉਂਗਲਾਂ ਦਾ ਉੱਥੇ ਨਾ ਜਦੋਂ ਸਾਨੂੰ ਦੱਸਦੇ ਆ ਨਾ, ਉੱਥੇ ਉਹ 50 ਨੰਬਰ ਬਾਈ ਕੱਲੇ ਅਡਰ ਦੇ ਲੱਗਦੇ ਆ, ਤੇ ਪ੍ਰਮਾਤਮਾ ਤੋਂ ਡਰ ਕੇ ਨਾ ਇਹਦੇ 50 ਤੋਂ ਉੱਤੇ ਕੱਲੀ ਦੇ ਅਡਰ ਤੇ ਲੱਗ ਜਾਣਗੇ।
ਸਹੀ ਹੈ।
ਇਹਨੇ ਖੁੱਲੀ ਫਿਰਦੀ, ਇਹਨੇ ਬਣਾਉਣੀ ਨਹੀਂ ਵੀਡੀਓ ਤਾਂ ਬੰਨ ਕੇ ਬਣਾ ਲੈਂਦੇ ਆ।
ਠੀਕ ਹੈ। ਸੋ ਦੋਸਤੋ
ਇਹਨੂੰ ਹਜੇ ਬਾਈ ਰੱਸਾ ਨਾ ਤਾਂ ਪਿਆ ਗਾ। 7 ਸਾਲ ਹੋ ਗਏ ਮੈਨੂੰ ਲਿਆਉਂਦੇ ਨੂੰ, ਆਪਣੀ ਮੇਲੇ ਵਾਲੀ ਵੀ ਉੱਥੋਂ ਹੀ ਆਈ ਵੀ ਆ, ਜਿਹੜੀ ਚਿੱਟੀ ਵੱਛੀ ਜਿੱਤੀ ਆ।
ਅੱਛਾ, ਠੀਕ ਹੈ।
ਇਹ ਉਸ ਘਰ ਦੀ ਜੰਪ ਵਾਲਾ ਆਪਾਂ ਦਾਅਵਾ ਦੇ ਦਿੰਦੇ ਆ ਬਾਈ ਬਾਈ ਦੀ ਬਰੀਡ ਦਾ, ਜਿੱਥੇ ਵੀ ਜਾਵੜੀ ਪ੍ਰਮਾਤਮਾ ਨੂੰ ਤੰਦਰੁਸਤੀ ਰੱਖੇ, ਨਾਲੇ ਬੱਚਾ ਦੇਣਾ ਵੱਛੀ ਦੇਣਾ, ਚਲੋ ਗਾਂਹ ਰੱਬ ਦਾ ਫਿਰ ਕੁਛ ਕਹਿ ਨਹੀਂ ਸਕਦੇ ਵੀ ਕੀ ਲੱਗਾ।
ਸਹੀ ਹੈ।
ਇਹਦੇ 20 ਦਾ ਸੈਕਸਡ ਸੀਮਨ ਆ, 6-7 ਪੀੜ੍ਹੀਆਂ ਦਾ ਜਿੰਨੀਆਂ ਦਾ ਵੀ ਬੰਦਾ ਡਾਟਾ ਮੰਗੇ ਉਹ ਦੇ ਦਾਂਗੇ।
ਓਕੇ, ਸਹੀ।
ਚੰਗੀ ਪੇਮੈਂਟ ਇਨਵੈਸਟ ਕਰਨ ਵਾਲਾ ਭਰਾ ਜਿਹਨੇ ਬਰੀਡ ਤੇ ਕੰਮ ਕਰਨਾ ਉਹਦੇ ਲਈ ਬੈਸਟ ਆਪਸ਼ਨ ਆ। ਅਗਲਾ ਹੁਣ ਕਹਿ ਦਿੰਦਾ ਦੇਖ ਜਗਜੀਤ ਵੀਰੇ ਨੂੰ ਢੰਗ ਲੱਗੇ ਵੇ, 10 ਸਾਲ ਰੱਖ ਲਏ ਬੰਦਾ ਬੁੱਢੀ ਨਹੀਂ ਹੁੰਦੀ।
ਸਹੀ ਹੈ, ਬਿਲਕੁਲ। ਦੋਸਤੋ ਬਣਾਵਟ ਦੇਖਿਓ ਹਵਾਨੇ ਦੀ, ਬਰੀਡ ਜਿਹੜਾ ਫਾਰਮ ਵਾਲੀਆਂ ਆਪਾਂ ਆਮ ਤੌਰ ਤੇ ਕਹਿਣਾ ਹੁੰਦਾ, ਉਹ ਇਹਦੇ ਪਿੱਛੇ ਕਾਰਨ ਇੱਕ ਹੀ ਹੁੰਦਾ ਵੀ ਫਾਰਮਾਂ ਦੇ ਵਿੱਚ ਨਸਲ ਤੇ ਕੰਮ ਹੁੰਦਾ ਹੈ।
ਤੇ ਇਹ ਮੂੰਹੋਂ ਬੋਲਦੀ ਹੈ ਬਰੀਡ ਇਹਦੀ। ਤੁਸੀਂ ਜਿਹੜੇ ਵੀਰ ਸ਼ੌਂਕ ਰੱਖਦੇ HF ਦਾ, ਬਿਨਾਂ ਸ਼ੱਕ ਸਾਰਿਆਂ ਨੂੰ ਹੀ ਪਸੰਦ ਆਊਗੀ ਸਟਰਕਚਰ ਤੋਂ ਵੀ। ਤੇ ਖਾਸ ਗੱਲ ਜਿਵੇਂ ਬਾਈ ਨੇ ਕਿਹਾ ਵੀ 50 ਨੰਬਰ 100 ਦੇ ਵਿੱਚੋਂ ਇਕੱਲੇ ਹਵਾਨੇ ਦੇ ਹੀ ਹੁੰਦੇ ਆ, ਤੇ 50 ਚੋਂ 50 ਹੀ ਪੂਰੇ ਕਰਦੀ ਹੈ ਇਸ ਟਾਈਮ, ਜਿੰਨੀ ਕੁ ਆਪਣੀ ਸਮਝ ਆ ਉਹਦੇ ਹਿਸਾਬ ਨਾਲ ਦੇਖੀਏ ਤਾਂ। ਬਾਕੀ ਤੁਸੀਂ ਆਪਦੀ ਸਮਝ ਨਾਲ ਖਰੀਦੋਗੇ, ਜਿਹੜਾ ਵੀਰ ਖਰੀਦਣਾ ਚਾਹੁੰਦਾ ਕੰਟੈਕਟ ਬਾਈ ਨਾਲ ਕਰ ਸਕਦੇ ਹੋ ਤੁਸੀਂ। ਕਾਲੇ ਬਾਈ, 4 ਨੰਬਰ ਦੇ ਉੱਤੇ ਆਪਾਂ ਹੁਣ ਗਾਂ ਦਿਖਾਉਣੀ ਹੈ।
ਜਗਜੀਤ ਵੀਰੇ, ਅਰਮਾਡਾ ਦੀ ਵੈੜ ਆ, ਦੂਜਾ ਸੂਆ, ਕੈਸਕੜੇ ਤੇ ਲੱਗਿਆ ਵਾ ਸੀਮਨ। ਪ੍ਰਮਾਤਮਾ ਇਹਨੂੰ ਰਾਜੀ ਬਾਜੀ ਰੱਖੇ। ਮੇਰੇ ਹਿਸਾਬ ਨਾਲ ਸਹੀ ਤੰਦਰੁਸਤੀ ਨਿਕਲਿਆ ਵੇ 40 ਕਿਲੋ ਤੋਂ ਪਲੱਸ ਦੁੱਧ ਦੇ ਦੂ ਬੱਚੀ।
ਠੀਕ ਹੈ, ਇਹ ਦੂਜਾ ਸੂਆ ਹੈ?
ਦੂਜਾ ਸੂਆ ਬਾਈ।
ਓਕੇ, ਇਹਦਾ ਰੇਟ ਕੀ ਰਹਿਣਾ ਬਾਈ?
ਰੇਟ ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, 2,05,000 ਰੁਪਏ ਦੀ ਵੱਛੀ ਦੇ ਦਾਂ।
ਖੋਲੀਂ ਬਾਈ। ਸੋ ਦੋਸਤੋ, 2,05,000 ਦੀ ਇਹ ਮਿਲੂਗੀ, ਦੂਜਾ ਸੂਆ, ਦਿਨ ਹਜੇ ਲੈਂਦੀ ਆ ਸੂਣ ਦੇ ਵਿੱਚ।
ਪੁੱਤ ਉਹਦਾ ਡਾਸਾ ਕੱਢ ਦੇ।
ਦੇਖਿਓ ਇਹਦੀ ਬਰੀਡ ਕੁਆਲਿਟੀ ਜਦੋਂ ਬਾਹਰ ਤੁਰੂਗੀ, ਇਹਦਾ ਢਾਂਚਾ ਦੇਖਿਓ ਤੁਸੀਂ। ਸੋ ਇਹਦਾ ਵੀ ਢਾਂਚਾ ਦੇਖੋ, ਸੋ ਸਟਰਕਚਰ ਦੇਖ ਲਓ। ਇਹ ਜਿਹੜੀਆਂ ਗਾਵਾਂ ਫਾਰਮਾਂ ਚੋਂ ਆਉਂਦੀਆਂ ਨਾ, ਇਹਨਾਂ ਦੇ ਰੱਸੇ ਨਹੀਂ ਪਾਏ ਹੁੰਦੇ, ਉਹਦੇ ਕਰਕੇ ਇਹ ਤਾਕਤ ਨਾਲ ਹੀ ਭੱਜਦੀਆਂ ਨੱਸਦੀਆਂ।
ਇਹ ਜਗਜੀਤ ਵੀਰੇ ਖੁੱਲੀਆਂ ਫਿਰਦੀਆਂ ਆਉਂਦੀਆਂ, ਇਹ ਇੱਕ ਹੁਣ ਚਲੋ ਸ਼ਿੰਗਾਰ ਦਿੰਨੇ ਆ ਆਪਾਂ, ਭੋਰਾ ਸੋਹਣੀਆਂ ਲੱਗਦੀਆਂ, ਪਰ ਇਹ ਕਿੱਥੇ ਇਹ ਚੀਜ਼ਾਂ 'ਚ ਰਹਿ ਕੇ ਇਹ ਰਾਜੀ ਨਹੀਂ ਹੈਗੀਆਂ, ਪਸੰਦ ਨਹੀਂ ਕਰਦੀਆਂ ਇਹਨਾਂ ਨੂੰ।
ਸਹੀ ਹੈ, ਇਹ
ਇਹਨਾਂ ਨੂੰ ਤਾਂ ਹੁਣ ਜੇਲ੍ਹ ਲੱਗਦੀ ਹੈ ਬੰਨ੍ਹਣਾ।
ਸੋ ਵੈੜ ਦਾ ਰੇਟ ਤੁਹਾਨੂੰ ਦੱਸਤਾ 2,05,000 ਹੈ। ਬੜਾ ਸੋਹਣਾ ਹਵਾਨਾ ਬਣਾਊਗੀ, ਅਜੇ ਦਿਨ ਇਹਦੇ ਬਾਕੀ ਹੈ। ਸੋ ਇਹ ਤੁਹਾਨੂੰ 4 ਨੰਬਰ ਤੇ ਦਿਖਾ ਰਹੇ ਸੀ, 5 ਨੰਬਰ ਤੇ ਇੱਕ ਹੋਰ ਤੁਹਾਨੂੰ ਗੱਭਣ ਦਿਖਾ ਦਿੰਦੇ ਆ। ਕਾਲੇ ਬਾਈ, ਇਹ ਕਿੰਨਵਾਂ ਸੂਆ ਸੂੰਦੀ ਹੈ?
ਦੂਜਾ ਸੂਆ ਸੂਣਾ ਜਗਜੀਤ ਵੀਰੇ ਨੇ, ਹਜੇ 4-5 ਦਿਨ ਵੱਛੀ ਲੈ ਜੂ। 38 ਕਿਲੋ ਪਹਿਲਾਂ ਨੇ ਦੁੱਧ ਦਿੱਤਾ।
ਠੀਕ ਹੈ।
ਜਗਜੀਤ ਵੀਰੇ, ਹਜੇ ਤਾਂ ਮਾੜਾ ਜਿਹਾ ਸਟਾਰਟ ਹੋਣ ਲੱਗੀ ਹੈ। ਲੰਬਾਈ, ਲੈਂਥ, ਕੱਦ, ਬਰੀਡ ਕੁਆਲਿਟੀ, ਪ੍ਰਮਾਤਮਾ ਰਾਜੀ ਬਾਜੀ ਰੱਖੇ, 40 ਕਿਲੋ ਤੋਂ ਪਲੱਸ ਦੁੱਧ ਦੇਣਾ ਵੱਛੀ ਨੇ।
ਠੀਕ ਹੈ।
ਜਦੋਂ ਤੁਰੂਗੀ ਨਾ, ਤੁਸੀਂ ਇਹਦੀ ਲੈਂਥ ਤੇ ਇਹਦੇ ਅਡਰ ਦਾ ਡਿਜ਼ਾਈਨ ਦੇਖਿਓ।
ਰੇਟ ਇਹਦਾ ਕੀ ਰਹੂਗਾ?
ਰੇਟ ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, 1,90,000 ਰੁਪਏ ਦੀ ਵੱਛੀ ਦੇ ਦਾਂ।
ਖੋਲ ਲਾ ਬਾਈ। ਸੋ 190 ਦੀ ਦੋਸਤੋ ਤੋਰ ਕੇ ਦਿਖਾਉਣੀ। ਸੋ ਲੰਬਾਈ ਦੋਸਤੋ ਪਹਿਲਾਂ ਨੋਟ ਕਰ ਲਿਓ, ਗਾਂ ਚ ਮੱਝ ਜਿੰਨੀ ਲੰਬੀ ਜ਼ਿਆਦਾ ਹੋਊਗੀ ਉਨਾ ਹੀ ਚੰਗਾ ਹੁੰਦਾ ਜਾਨਵਰ। ਬਾਕੀ ਕੱਦ ਵੀ ਸੋਹਣਾ ਹੈ। ਹਵਾਨੇ ਦੀ ਵੀ ਤੁਸੀਂ ਲੰਬਾਈ ਇਹਦੀ ਜ਼ਰੂਰ ਦੇਖਿਓ ਅੱਗੋਂ ਕਿੱਥੋਂ ਸ਼ੁਰੂ ਹੁੰਦਾ ਹੈ। 1,90,000 ਚ ਇਹ ਗਾਂ ਮਿਲਣੀ ਹੈ, ਗੱਭਣ ਗਾਂ ਹੈ, ਸੋਹਣਾ ਹਵਾਨਾ ਤਿਆਰ ਕਰਨ ਵਾਲੀ ਦਾ, ਹਜੇ ਦਿਨ ਲੈਂਦੀ ਹੈ ਸੂਣ ਚ। ਬਰੀਡ ਕੁਆਲਿਟੀ ਚੰਗੀ ਹੈ, ਇਹਦੇ ਤੋਂ ਤੁਸੀਂ ਨਸਲ ਵਧੀਆ ਤਿਆਰ ਕਰ ਸਕਦੇ ਹੋ ਜੇ।
ਜੀ ਬਾਈ, ਇੱਕ ਮੈਂ ਗੱਲ ਹੋਰ ਨੋਟ ਕਰਦਾ ਬੜੇ ਬਾਈ, ਚਾਹੇ ਆਪਾਂ ਤੋਂ ਨਹੀਂ ਕਿਸੇ ਤੋਂ ਵੀ ਲਓ, ਆਪਾਂ ਕਹਿੰਦੇ ਆ ਵੀ ਜਦੋਂ ਭਰਾ ਨੇ ਕਿਸੇ ਨੇ ਪੈਸੇ ਪੇਮੈਂਟ ਇਨਵੈਸਟ ਕਰਨੀ ਆ ਨਾ, ਆਪਣਾ ਪਰਸਨਲ ਸੁਜੈਸ਼ਨ ਆ ਵੀ ਜਿਹੜਾ ਵੀ ਬੰਦੇ ਨੇ ਗਾਂ ਲੈਣੀ ਆ, ਕੰਪੈਕਟ ਅਡਰ ਦੀ ਲਓ।
ਸਹੀ।
ਜਿਹਨੇ ਕਿਸੇ ਨੇ ਚਲੋ ਕਈ ਵਾਰੀ ਨਹੀਂ ਭਰਾਵਾਂ ਦਾ ਐਡਾ ਬਜਟ ਹੁੰਦਾ ਵੱਡੇ ਮੁੱਲ ਲਾਉਣ ਦਾ, ਥੋੜੇ ਵੀ ਪੈਸੇ ਲਾਉਣੇ ਆ ਸਾਥੋਂ ਨਹੀਂ, ਜਿੱਥੋਂ ਕਿਸੇ ਵਧੀਆ ਫਾਰਮ ਤੋਂ ਦੇਖ ਕੇ ਭਰਾ ਚਾਹੇ ਤਿਲ ਗਾਂ ਲੈ ਲੈਣ ਜਗਜੀਤ, ਉਹ ਆਮ ਗਾਂ ਨਾਲੋਂ ਦੁੱਧ ਵੀ ਵੱਧ ਦਊ, ਬੱਚੇ ਵੀ ਛੇਤੀ ਦਊ ਤੇ ਬਰੀਡ ਤੇ ਵੀ ਬੰਦਾ ਉਹਦੇ ਜਲਦੀ ਕੰਮ ਕਰ।
ਸਹੀ ਹੈ।
ਕਹਿਣ ਦਾ ਮਤਲਬ ਵੀ ਥੋੜੇ ਪੈਸਿਆਂ 'ਚ ਛੇਤੀ ਬੰਦਾ, ਜੇ ਨਹੀਂ ਬਾਹਲੇ ਪੈਸੇ ਇਨਵੈਸਟ ਕਰਨੇ, ਕੰਪੈਕਟ ਕਿਸੇ ਚੰਗੇ ਫਾਰਮ ਤੋਂ ਜੀਹਤੋਂ ਵੀ ਮਰਜ਼ੀ ਲੈ ਲਓ, ਫਾਰਮ ਤੋਂ ਦੇਖ ਕੇ ਤਿਲ ਗਾਂ ਲੈ ਲੈਣ।
ਸਹੀ ਹੈ।
ਬੰਦੇ ਦਾ ਯਾਨੀ ਜਲਦੀ ਸੈਟਅਪ ਤਿਆਰ ਹੋ ਜੂ।
ਸਹੀ ਹੈ।
ਥੋੜੇ ਪੈਸਿਆਂ 'ਚ।
ਸੋ ਦੋਸਤੋ, ਕਹਿਣ ਦਾ ਮਤਲਬ ਇਹ ਵੀ ਹਵਾਨਾ ਸਭ ਤੋਂ ਪਹਿਲਾਂ ਦੇਖੋ, ਹਵਾਨਾ ਫਿਕਸ ਹੋਵੇ ਬਾਡੀ ਦੇ ਨਾਲ, ਖੁੱਚਾਂ ਤੋਂ ਉੱਤੇ ਹੋਵੇ, ਥਣ ਇਹਦੇ ਵੀ ਸੋਹਣੇ ਆ ਦੋਸਤੋ, ਭਾਵੇਂ ਹੱਥੀਂ ਚੋ ਲਿਓ ਭਾਵੇਂ ਮਸ਼ੀਨ ਲਾ ਲਿਓ। ਬਾਕੀ ਹਵਾਨੇ ਦੀ ਸ਼ੇਪ ਦੇਖ ਲਓ, ਹਜੇ ਨੇੜ ਆਈ ਕਰਮ ਵਾਲੀ ਨੇ ਭਰਨਾ ਹੈ। ਵੈਸੇ ਹੁਣ ਵੀ ਕੋਈ ਲੁਕੋ ਨਹੀਂ ਹਵਾਨੇ ਵੱਲੋਂ, ਤੁਸੀਂ ਦੇਖੋ ਕਿੱਡਾ ਜ਼ਬਰਦਸਤ ਹਵਾਨਾ ਉੱਪਰੋਂ ਸਟਾਰਟ ਹੁੰਦਾ ਤੇ ਖੁੱਚਾਂ ਤੋਂ ਘੱਟੋ ਘੱਟ ਅੱਧਾ ਫੁੱਟ ਉਦੋਂ ਜ਼ਿਆਦਾ ਹੀ ਉੱਚੇ ਫਿਰਦਾ। ਸੋ ਇਹ ਤੁਹਾਨੂੰ 5 ਨੰਬਰ ਤੇ ਦਿਖਾ ਰਹੇ ਸੀ। 6 ਨੰਬਰ ਤੇ ਵੱਛੀ ਵਾਲੀ ਗਾਂ ਤੁਹਾਨੂੰ ਦਿਖਾਉਣੇ ਆ ਤੇ ਤਾਜੀ ਸੂਈ ਵੀ ਹੈ। ਕਾਲੇ ਬਾਈ, ਕਿੰਨਵਾਂ ਸੂਆ ਸੂਈ ਹੈ?
ਇਹ ਵੀਰੇ ਇੱਕ ਦੰਦ ਚੌਕ ਦਾ ਚੱਕਿਆ, ਪਲੂਣ ਵੱਛੀ ਆ, ਰਾਤ ਸੂਈ ਆ, ਸਪਾਈਕ ਦੀ ਵੱਛੀ ਨੂੰ ਜਨਮ ਦਿੱਤਾ, ਅਰਮਾਡਾ ਦੀ ਫਲ।
ਠੀਕ ਹੈ, ਰੇਟ ਕੀ ਰਹਿਣਾ ਇਹਦਾ?
ਰੇਟ ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, 3,10,000 ਰੁਪਏ ਦੀ ਵੱਛੀ ਦੇ।
ਠੀਕ ਹੈ, ਤੋਰੀ ਬਾਈ। ਦੋਸਤੋ ਵੱਛੀ ਨਾਲ ਦੇਖੋ ਇਹਦੇ ਕਿੱਡੀ ਕਮਾਲ।
ਸਪਾਈਕ ਸੀਮਨ ਦੀ ਆ, ਜੇ ਕਿਸੇ ਨੇ ਛੱਡਣੀ ਆ ਬਾਈ, ਆਪਾਂ ਇੱਥੇ ਆ ਕੇ ਜਿਹੜਾ ਭਾਅ ਚ ਅਗਲਾ ਕੋਈ ਗੱਲ ਕਰੂ, ਆਪਾਂ ਬੱਚਾ ਵੀ ਰੱਖ ਲਾਂਗੇ।
ਓਕੇ,
ਤੇ ਵੱਛੀ ਦੇ ਗਾਂ ਦਰਸ਼ਨ ਪਾਲੇ, ਪ੍ਰਮਾਤਮਾ ਨੂੰ ਰਾਜੀ ਬਾਜੀ ਰੱਖੇ। ਜਿਹੜੇ ਫਾਰਮ ਦੀ ਇਹ ਜੰਪ ਵਾਲੇ ਬਰੀਡ ਆ, ਘੱਟ ਤੋਂ ਘੱਟ ਵੀ ਜਗਜੀਤ ਨੇ ਦੁੱਧ ਦਿੱਤਾ ਪਹਿਲਾਂ ਨੇ 40 ਤੋਂ ਪਾਰ ਤੇ 45 ਕਿਲੋ ਦੁੱਧ ਦੇਣਾ ਚਾਹੀਦਾ।
ਫੁੱਲ ਬਾਡੀ weight ਆ, ਪੂਰੀ ਸੰਭੀ ਵੀ ਹੈ। ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ, ਵੱਛੀ ਨੂੰ ਇਹਨੇ ਜਨਮ ਦਿੱਤਾ। ਇਹ ਵੀ ਹੋ ਸਕਦਾ ਤੋਰਨ ਲੱਗਿਆ ਥੋੜਾ ਦਿੱਕਤ ਆਵੇ ਕਿਉਂਕਿ ਫਾਰਮ ਦੀ ਆਈ ਹੈ।
ਇਹ ਖੁੱਲੀਆਂ ਫਿਰਦੀਆਂ ਬਾਈ, ਇਹਨਾਂ ਨੂੰ ਪਰੇਸ਼ਾਨੀ ਮੰਨਦੀਆਂ ਇਹ। ਆ ਜਾ ਪੁੱਤ।
ਸੋ ਵਜਨ ਕਰਮ ਵਾਲੀ ਦਾ ਦੇਖਿਓ, ਨੋਟ ਕਰਿਓ, ਉੱਤੋਂ ਬਿਲਕੁਲ ਸਿੱਧੀ, ਢਾਂਚਾ ਦੇਖੋ। ਮੁੱਲ ਜਿਹੜਾ ਦੱਸੋ ਚੀਜ਼ ਦਾ ਹੀ ਮੰਗਿਆ ਜਾਂਦਾ ਤੇ ਚੀਜ਼ ਮੂੰਹੋਂ ਵੀ ਦੱਸਦੀ ਹੁੰਦੀ ਹੈ ਜਿਹਦੀ ਡਿਮਾਂਡ ਕੀਤੀ ਜਾਂਦੀ ਹੈ। ਤੁਸੀਂ ਹੁਣ ਇਹਦੀ ਬਣਤਰ ਦੇਖ ਲਓ, ਇਹਦੀ ਬਿਊਟੀ ਦੇਖ ਲਓ, ਹਾਈਟ ਲੈਂਥ ਦੇਖੋ। ਹਵਾਨੇ ਦੀ ਗੱਲ ਕਰਦੇ ਹਾਂ ਆਪਾਂ ਹਮੇਸ਼ਾ ਜਦੋਂ ਵੀ ਵੀਡੀਓ ਬਣਾਉਣੇ ਆ ਤਾਂ ਤੁਸੀਂ ਧੁੰਨੀ ਕੋਲੋਂ ਹਵਾਨੇ ਦੀ ਸਟਾਰਟਿੰਗ ਦੇਖੋ ਤੇ ਪਿਛਾਂਹ ਤੱਕ ਹਵਾਨਾ ਦੇਖੋ ਇਹਦਾ ਕਰਮ ਵਾਲੀ ਦਾ ਆਉਂਦਾ। ਸਪੇਸ ਫੁੱਲ ਦਿਸਦੀ ਹੈ ਕਿਉਂਕਿ ਰਾਤ ਹੀ ਸੂਈ ਆ, ਦੁਬਾਰਾ 15 ਦਿਨ ਜਿਹੜਾ ਉਹ ਗਾਂ ਨੇ ਲੈ ਜਾਣਾ ਜਦੋਂ ਪੀਕ ਲੈਵਲ ਫੜਨਾ ਤੇ ਉਦੋਂ ਹਵਾਨੇ ਦਾ ਸਾਈਜ਼ ਦੇਖਿਓ ਕਿੱਦਾਂ ਦਾ ਹੋਊਗਾ। ਕਮਾਲ ਆ ਬਾਈ।
ਜਦੋਂ ਇਹਨੇ ਸਵੈਲਿੰਗ ਲਾ ਕੇ ਜਗਜੀਤ ਵੀਰੇ ਆਪ ਦਾ ਅਡਰ ਦੀ ਬਣਾਵਟ ਲਿਆਂਦੀ ਨਾ, ਦੋ ਘੜੀਆਂ ਖੜ ਕੇ ਦੇਖਣ ਦੇ ਲਾਇਕ ਬਣਨ ਵਾਲੀ ਚੀਜ਼ ਆ।
ਬਿਲਕੁਲ
ਬਾਕੀ ਜਿਹੜਾ ਸੀਮਨ ਆ, ਇਹਦੀ ਕੁਆਲਿਟੀ ਆ, ਹੁਣ ਇਹ ਜੇ ਕਿਤੇ ਵੀ ਜਾ ਵੜੀ ਭਰਾ, ਹੁਣ ਐਂ ਥੋੜੀ ਕਹਿ ਸਕਦਾ ਬੰਦਾ ਵੀ ਇਹਦੇ ਬਾਰੇ ਕੋਈ ਇਹ ਚ ਕਮੀ ਨਿਕਲ ਆਊਗੀ ਕਿਸੇ ਗੱਲੋਂ।
ਸਹੀ।
ਇਹ ਵੀ ਪਲੂਣ ਵੱਛੀ ਆ, ਇਹ ਵੀ ਪਲੂਣ ਵੱਛੀ ਆ, ਜਿਨ੍ਹਾਂ ਦੇ ਵੀ ਜਾ ਵੜੀਆਂ ਆਪ ਉਹਨੇ ਵੀ ਵੱਛੀ ਦੇਤੀ, ਪ੍ਰਮਾਤਮਾ ਚਾਹਵੇ ਉਹਨੇ ਵੀ ਦੇ ਦੇਣੀ ਆ।
ਚਾਰ ਹੋ
ਦੋ ਦੀਆਂ ਚਾਰ ਚਲੀਆਂ ਜਾਣੀਆਂ ਤੇ ਆਉਣ ਵਾਲੇ 2 ਸਾਲਾਂ 'ਚ ਪ੍ਰਮਾਤਮਾ ਰਾਜੀ ਬਾਜੀ ਰੱਖੇ ਬਾਈ, ਰੰਗ ਭਾਗ ਲੱਗ ਜਾਂਦੇ।
ਬਿਲਕੁਲ। ਸੋ ਦੋਸਤੋ ਥੋੜੀਆਂ ਤੋਂ ਸ਼ੁਰੂ ਕਰ ਲਿਓ ਭਾਵੇਂ, ਪਰ ਚੰਗੀਆਂ ਤੋਂ ਕਰ ਲਓਗੇ ਤੇ ਚੰਗੀਆਂ ਹੀ ਮਗਰ ਤਿਆਰ ਹੋ ਜਾਣਗੀਆਂ। ਸੋ ਇਹ ਸਾਰੀਆਂ ਹੀ ਦਿਖਾਤੀਆਂ ਤੁਹਾਨੂੰ।
ਆਪਣੇ ਕਹਿਣ ਦਾ ਭਾਵ ਨਹੀਂ, ਆਪਣੀ ਗੱਲ 'ਚ ਤਾਂ ਆਪਾਂ ਇਹ ਕਹਿੰਦੇ ਆ ਵੀ ਜਿਹੜਾ ਵੀ ਆਰਡਰ ਲੈਣਾ ਉਹ ਖੁੱਚਾਂ ਤੋਂ ਉੱਪਰ ਹੀ ਹੋਵੇ, ਜਿਹੜਾ 10 ਸਾਲ ਬੰਦਾ ਚੋਲੇ।
ਸਹੀ ਗੱਲ, ਸਹੀ ਹੈ,
ਪੈਸੇ ਰੋਜ਼ ਤਾਂ ਬਣਦੇ ਨਹੀਂ ਬਾਈ, ਨਾ ਲੱਗਦੇ ਆ। ਮੈਂ ਤਾਂ ਜਦੋਂ ਕੋਈ ਬਾਹਰਲਾ ਵੀ ਆਉਂਦਾ ਉਹਨੂੰ ਅਗਲੇ ਇਹੀ ਗੱਲ ਸਮਝਾਉਂਦੇ ਆ, ਚੰਗੀ ਗਾਂ ਲੈ ਕੇ ਚੰਗੇ ਡਾਕਟਰ ਤੋਂ ਵਧੀਆ ਸੀਮਨ ਲਵਾ ਲਾ, ਤੂੰ ਦੁਬਾਰੇ ਸਾਡੇ ਕੋਲੇ ਨਾ ਆਵੇਂ, ਜਿਹੜਾ ਤੇਰੇ ਘਰੇ ਹੀ ਤਿਆਰ ਹੋ ਜਾ।
ਸਹੀ ਹੈ, ਬਿਲਕੁਲ। ਸੋ ਇੱਕ ਗਾਂ ਹੋਰ ਤੁਹਾਨੂੰ ਦਿਖਾਉਣੇ ਆ ਦੋਸਤੋ ਤੇ ਉਦੋਂ ਬਾਅਦ ਚ ਆਪਾਂ ਵੀਡੀਓ ਰੋਕ ਦਿਆਂਗੇ, ਫਿਰ ਸ਼ਾਰਟ ਵੀਡੀਓ ਚਲਾਵਾਂਗੇ ਇੱਕ ਚੈਨਲ ਉੱਤੇ ਨਾਲ।
ਕਾਲੇ ਬਾਈ, 7ਵੇਂ ਨੰਬਰ ਤੇ ਇਹ ਗਾਂ ਆਪਾਂ ਦਿਖਾਉਣੀ ਹੈ।
ਜਗਜੀਤ ਵੀਰੇ, ਇਹ 'ਚ ਇੱਕ ਕਮੀ ਆ, ਨਾ ਆਪਾਂ ਕਦੇ ਇਹੋ ਜਿਹਾ ਕੰਮ ਕੀਤਾ ਨਾ ਕਰਨਾ, ਹਵਾ ਸਮਾਨ ਇਹ ਢੂਈ ਚੱਕਦੀ ਆ ਤੁਰਦੀ।
ਠੀਕ ਹੈ, ਓਕੇ।
ਠੀਕ ਆ। ਕੁਛ ਇਹਦੀਆਂ ਮੰਨ ਕੇ ਚੱਲੋ ਵੀ ਇਹਨੂੰ ਥਾਂ ਸਪੇਸ ਨਹੀਂ ਮਿਲੀ ਵੀ ਇਹਦੀਆਂ ਲੱਤਾਂ ਕਮਜ਼ੋਰ ਆ। ਪਰ ਜਿਹੜੀ ਗੱਲ ਕਰੀਏ ਅਡਰ ਦੀ ਤੇ ਬਰੀਡ ਦੀ, ਬੱਚੇ ਲੈਣ ਦੀ ਬਾਬਤ, ਉਹ 'ਚ ਇੱਕ ਪੈਸੇ ਦਾ ਕੰਪਰੋਮਾਈਜ਼ ਨਹੀਂ। ਘੱਟ ਤੋਂ ਘੱਟ ਦੁੱਧ ਦਿੱਤਾ ਵੱਛੀ ਨੇ 45 ਕਿਲੋ ਤੋਂ ਪਲੱਸ ਦੋ, ਓਰੀਜਨਲ 6 ਦੰਦ, ਦੂਜਾ ਸੂਆ ਵੈੜ ਆ।
ਕਿੰਨੇ ਦਿਨ ਲਊਗੀ ਸੂਣ ਚ?
15 ਦਿਨ ਲੈ ਜੂ ਬਾਈ। ਤੂੰ ਅਡਰ ਦੀ ਕੁਆਲਿਟੀ ਦੇਖ, ਇੱਕੋ ਹੀ ਨੁਕਸਾ ਭੋਰਾ ਕਿ ਜਦੋਂ ਤੁਰਦੀ ਆ ਮਾੜੀ ਜਿਹੀ ਆ ਢੂਈ ਜਿਹੜੀ ਆਪਾਂ ਕਹਿ ਦਿੰਦੇ ਆ ਇਹ ਸਿੱਧੀ ਨਹੀਂ ਹੈਗੀ, ਮਾੜੀ ਜਿਹੀ ਐਂ ਕੁੱਬ ਪਾ ਦੇ।
ਠੀਕ ਹੈ, ਓਕੇ।
ਠੀਕ ਆ। ਉਹਦਾ ਕੁਛ ਇਹਨੂੰ ਮਿਨਰਲ ਮੈਚਰ ਮੰਨ ਲਓ, ਕੁਛ ਇਹਦੀਆਂ ਲੱਤਾਂ ਦੀ ਮੰਨ ਕੇ ਚੱਲੋ ਬਣਾਵਟ, ਜਿਹੜੀਆਂ ਵੀ ਜੇ ਸਪੇਸ ਮਿਲੀ, ਖੁੱਲੇ ਤੁਰੇ ਫਿਰੇ ਜਾਨਵਰ ਤਾਂ ਉਹ ਚ ਜਾਨ ਬਣ ਜਾਂਦੀ।
ਸਹੀ ਹੈ, ਵੱਡੀ ਵਹਿੜ ਆ ਦੋਸਤੋ, ਬਹੁਤ ਵੱਡੀ ਵਹਿੜ ਹੈ। ਕਾਲੇ, ਰੇਟ ਇਹਦਾ ਕੀ ਰਹਿਣਾ?
ਰੇਟ ਜਗਜੀਤ ਵੀਰੇ ਦਾ ਜੈਨੂਅਲ ਪ੍ਰਾਈਸ ਦਾ ਮੁੱਲ ਕੋਈ ਨਹੀਂ ਕਰਨਾ, 1.5 ਲੱਖ ਰੁਪਏ ਦੀ ਵੱਛੀ ਦੇ ਦਾਂਗੇ।
ਡੇਢ ਦੀ।
ਜੀ ਬਾਈ।
ਸੋ ਬਰੀਡ ਵਾਈਜ਼ ਕਮਾਲ ਦੀ ਆ, ਵੱਡੀ ਹੈ ਫੁੱਲ। ਸਿਰਫ ਉਹ ਜਿਹੜਾ ਵਿਚਾਲੋਂ ਜਦੋਂ ਤੁਰਦੀ ਹੈ ਥੋੜਾ ਉੱਚਾ ਰੱਖੀ, ਤੋਰੀ ਦੇ।
ਤੋੜ ਕੇ ਦਿਖਾ ਦੇ ਜੀ।
ਸੋ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਸੋ ਹਵਾਨਾ ਫਿਕਸ ਕੱਢੂਗੀ ਤੇ ਪੂਰਾ ਵਧੀਆ ਬਣਾਊਗੀ, ਕਿਉਂਕਿ ਅਜੇ ਦਹਿਣੇ ਦੇ ਬਹੁਤ ਬਾਕੀ ਹੈ।
ਹਵਾਨੇ ਦੀ ਤਾਂ ਆਪਾਂ ਗਾਰੰਟੀ ਦੇ ਦਾਂਗੇ ਬਾਈ, ਇਦਾਂ ਦਾ ਬਣਾਊਗੀ ਦੇਖਣ ਲਾਇਕ।
ਠੀਕ ਹੈ, ਫੁੱਲ ਹਾਈਟ ਲੈਂਥ ਵਾਲੀ ਵਹਿੜ ਹੈ, ਦੂਜੀਆਂ ਸਾਰੀਆਂ ਵਹਿੜਾਂ ਨਾਲੋਂ ਉੱਚੀ ਲੰਬੀ ਹੈ ਇਹ।
ਬਸ ਇੰਨਾ ਕੀ ਚੱਕਦੀ ਹੈ ਬਾਈ।
ਸਹੀ, ਉਹ ਤੁਸੀਂ ਦੱਸੋ ਸਾਈਡ ਤੋਂ ਇਹਨੂੰ ਦੇਖ ਲਓ। ਲਿਆ ਬਈ, ਬੱਚੇ ਇਹ ਤੋਂ ਚੰਗੇ ਲੈ ਸਕਦੇ ਹੋ, ਕਿਉਂਕਿ ਸਟਰਕਚਰ ਦੇਖੋ, ਪੇਟ ਦਾ ਸਾਈਜ਼ ਦੇਖੋ। ਕਈ ਵਾਰ ਬਹੁਤ ਵੱਡੇ ਵੱਡੇ ਪਸ਼ੂ ਘਰਾਂ 'ਚ ਪੈਦਾ ਹੋ ਜਾਂਦੇ ਆ ਤੇ ਉਦਾਂ ਦਾ ਰੱਖ ਰਖਾਵ ਨਹੀਂ ਹੁੰਦਾ, ਫਿਰ ਉਹ ਢਾਂਚਿਆਂ 'ਚ ਇਹ ਕਮੀ ਬਣ ਜਾਂਦੀ ਹੈ। ਲਿਆ ਵੀਰੇ ਵਾਪਸ। ਸੋ ਅੱਜ ਦੀ ਵੀਡੀਓ ਦੇ ਦੱਸੋ ਇਹ 7 ਨਗ ਬਾਈ ਕੋਲ ਵਿਕਾਊ ਸੀ ਤੇ ਸੱਤੇ ਦਿਖਾਤੇ ਆ। ਰੇਟ ਸਾਰਿਆਂ ਦੇ ਦੱਸਦੇ ਆ, ਸਿਰਫ ਇੱਕ ਵੈੜ ਦਾ ਰੇਟ ਨਹੀਂ ਦੱਸਿਆ, ਕਿਉਂਕਿ ਜ਼ਿਆਦਾ ਚੰਗੀ ਕੀਮਤ ਦੇ ਵਿੱਚ ਵੈੜ ਇਹ ਵਿਕਣੀ ਹੈ ਤੇ ਜਿਹਨੇ ਖਰੀਦਣੀ ਹੈ ਉਹਨੇ ਆ ਕੇ ਵੀ ਜ਼ਰੂਰ ਦੇਖਣੀ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਵੱਛੀ ਵਾਲੀ ਵੈੜ ਵੀ ਦੋਸਤੋ ਬੜੀ ਚੰਗੀ ਹੈ, ਕੋਲ ਆ ਕੇ ਜ਼ਰੂਰ ਦੇਖਿਓ। ਮਿਹਰਬਾਨੀ।
ਉਹ ਕੱਪੜਾ।